ਆ ਕੇ ਬਾਬਲਾ ਮਾਈਏ ਸਾਧਨਾ ਕਰ ਵੇ, ਵੇ ਮਾਈਏ ਵੇ ਜੱਟ ਵਰੇ ਸੁਣੀ ਵੇ। ਨਾਨਕ ਆਉਂਦੇ ਖੜਵੇ ਵੇ ਖਾਤਾ ਮੈਥੋਂ ਕੁੱਟੀ ਨੀ ਜਾਂਦੀ। ਉੱਤੋਂ ਲੈਂਦੇ ਫੜ ਵੇ, ਮੇਰੇ ਉੱਤੇ ਡੋਰੀਆ ਮਹਿਲਾਂ ਵਾਲੇ ਘਰ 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 ਵੇ।
ਸੌਣ ਤੀਜ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸੌਣ ਤੀਜ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸੌਣ ਤੀਜ ਇਕੱਠੀਆਂ ਕਰੇ, ਦੋਨੇ ਭੈਣਾਂ ਨੱਚੀਏ, ਸੋਹਰੇ ਨੱਚੀਏ, ਦਰਾਣੀਆਂ ਜਠਾਣੀਆਂ।
ਦੋਨੇ ਭੈਣਾਂ, ਸੋਹਰੇ ਨੱਚੀਏ, ਦਰਾਣੀਆਂ ਜਠਾਣੀਆਂ।
ਭੈਣਾਂ ਨੱਚੀਏ, ਮੇਰਾ ਰੰਗ ਬਰੰਗਾ ਕੁੜੀਆਂ ਮੇਰੀਆਂ ਭੈਣਾਂ, ਨੀ ਲਾਲ ਮੇਰੀ ਭਰਜਾਈ, ਚੱਕੋ ਨੀ ਕੁੜੀਓ, ਬੋਲੀ ਜੋੜ ਕੇ ਪਾਈ, ਚੱਕੋ ਨੀ ਕੁੜੀਓ, ਬੋਲੀ ਜੋੜ ਕੇ।
ਦਰਾਣੀ ਗੁੱਤਰੜੇ ਕੇ ਜਠਾਣੀ ਗੁੱਤਰੜੇ ਕੇ, ਮੈਂ ਲੈਣੀ ਆ ਵੇ ਵੇ, ਸਿੰਘਾ ਲਿਆ ਬੱਕਰੀ ਗੁੱਤਰੜੇ ਪਾਵੇ, ਸਿੰਘਾ ਲਿਆ ਬੱਕਰੀ ਗੁੱਤਰੜੇ ਪਾਵੇ।
ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ।
ਨੱਚੀਏ ਦਰਾਣੀਆਂ ਕਾਹਨੂੰ ਨਾ ਨਿੰਦਿਆ ਕਰੋ, ਸੱਸਾਂ ਹੁੰਦੀਆਂ ਤਾਂ ਰੱਬ ਦੀਆਂ ਮਾਵਾਂ, ਕਾਹਨੂੰ ਨਾ ਨਿੰਦਿਆ ਕਰੋ, ਸੱਸਾਂ ਹੁੰਦੀਆਂ ਤਾਂ ਰੱਬ ਦੀਆਂ ਮਾਵਾਂ, ਕਾਹਨੂੰ ਨਾ ਨਿੰਦਿਆ ਕਰੋ।
ਖਾਧੀਆਂ ਨੇ ਸੁੱਕੀਆਂ ਰੋਟੀਆਂ, ਪੇਕੇ ਦੇ ਖਾਧੀਆਂ ਨੇ ਕੁੱਟ ਚੂੜੀਆਂ, ਅੱਜ
ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ
ਹੋਈਆਂ ਲਾਲੋ ਲਾਲ ਨੀ ਵਾਲੀਏ।
ਤੇਰਾ ਲੈ
ਕੜੀਆਂ ਗਿਣ ਗਿਣ ਕੇ ਨੀ ਮੇਰੀ ਰਾਣੀ ਏ ਧੀਏ, ਤਾਰੇ ਗਿਣ ਕੇ ਰਾਤ ਨੀ ਬੱਲੀਏ।
ਹਨਾ।
ਨੂੰਹਾਂ ਨੂੰ ਪੇਕੇ ਤੋਰਦੇ ਨੇ ਮੇਰੀ ਰਾਣੀ।
ਨਾ ਆਪਾਂ ਤਾਂ ਹੁਣ ਹੋਰ।
ਨਾ।
ਮਾਤਾ ਮੇਰੀਆਂ।
ਹੁਣ ਕੀ ਕਰਨਾ, ਅਸੀਂ ਤਾਂ ਗੋਲ ਗੱਪਾ ਖਾਂਦੇ ਹੀ ਨਹੀਂ। ਆਂਟੀ ਨੇ ਵਧੀਆ ਅਨਾਉਂਸਮੈਂਟ ਕਰਤੀ।
ਨੀ ਮੇਰੀ ਰਾਣੀ ਏ ਮਾਈਏ, ਤੁਸੀਂ ਪਰਾਇਆ ਮਾਲ ਨੀ ਬੱਲੀਏ।
ਜੋ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਜੀ, ਕੀ ਤੁਸੀਂ ਕਿੰਨੇ ਸਮੇਂ ਤੋਂ ਇਹ ਤਿਉਹਾਰ ਮਨਾ ਰਹੇ ਹੋ?
ਇਹ ਜੀ ਅਸੀਂ ਸਰਾਭਾ ਨਗਰ ਪਿਛਲੇ 2 ਸਾਲਾਂ ਤੋਂ ਇਹ ਜਿਹੜਾ ਤਿਉਹਾਰ ਮਨਾ ਰਹੇ ਹਾਂ। ਇਹ ਸਾਡੇ ਸਾਰੇ ਮਤਲਬ ਕਿ ਸਰਾਭਾ ਨਗਰ ਦੇ ਪਰਿਵਾਰ ਤੌਰ ਤੇ ਅਸੀਂ ਰਹਿੰਦੇ ਹਾਂ ਤੇ ਇਹਦੇ ਵਿੱਚ ਸਾਡੇ ਮਤਲਬ ਕਿ ਵੱਡੇ ਛੋਟੇ ਸਾਰਿਆਂ ਨੇ ਰਲ ਮਿਲ ਕੇ ਹਿੱਸਾ ਪਾ ਕੇ, ਜਿਹਦੇ ਵਿੱਚ ਸਾਡੇ ਨੌਜਵਾਨ ਜਿਵੇਂ ਰਾਜਵਿੰਦਰ ਸਿੰਘ ਜੀ, ਅਨੋਖ ਜੀ, ਹਰਵਿੰਦਰ ਸਿੰਘ ਬਿੰਦਰੀ ਜੀ, ਸਤਪਾਲ ਜੀ ਤੇ ਧਨਵੰਤ ਜੀ ਗਿੱਲ, ਇਹਨਾਂ ਨੇ ਜਿਹੜੇ ਸਾਡੇ ਨੌਜਵਾਨ ਸਭਾ ਦੇ ਸਾਰੇ ਬੰਦੇ ਹੈਗੇ ਨੇ, ਅਸੀਂ ਲੱਗੇ ਹੋਏ ਆ।
ਸੰਜੀਵ ਮਲਹੋਤਰਾ, ਸੰਜੀਵ ਮਲਹੋਤਰਾ ਜੀ, ਧੰਨਵਾਦ ਇਹਨਾਂ ਦਾ ਜੀ, ਇਹਨਾਂ ਦਾ ਬਹੁਤ ਯੋਗਦਾਨ ਹੈ।
ਤੇ ਅਸੀਂ ਮਤਲਬ ਕਿ ਸਭ ਤੋਂ ਵੱਡਾ ਕਾਰਨ ਇਹ ਹੈ ਜੀ ਕਿ ਅਸੀਂ ਨਾ ਇਕੱਠੇ ਹੋ ਕੇ ਸਾਰੇ ਇੱਕ ਥਾਂ ਤੇ ਇਕੱਠੇ ਹੋ ਜਾਂਦੇ ਆ। ਇਹ 6 ਮਹੀਨੇ ਸਾਲ ਬਾਅਦ ਆਪਣਾ ਤਿਉਹਾਰ ਆਉਂਦਾ ਹੈ, ਜਿਹਨੂੰ ਅਸੀਂ ਬੜੀ ਧੂਮ-ਧਾਮ ਨਾਲ ਜਿਹੜੇ ਸਾਡੀਆਂ ਭੈਣ ਜੀਆਂ, ਭਾਬੀਆਂ, ਭੈਣਾਂ ਨੇ ਸਾਰੀਆਂ ਇਕੱਠੀਆਂ ਹੋ ਕੇ ਗਿੱਧਾ ਪਾਉਂਦੀਆਂ ਨੇ ਤੇ ਰਲ ਮਿਲ ਕੇ ਆਪਦਾ ਜਿਹੜਾ ਪ੍ਰੋਗਰਾਮ ਉਲੀਕਦੀਆਂ ਨੇ ਤੇ ਇਹ ਸਾਨੂੰ ਬਹੁਤ ਵਧੀਆ ਲੱਗਦਾ ਹੈ। ਇਹਦੇ ਨਾਲ ਸਾਨੂੰ ਇੱਕ ਤਰ੍ਹਾਂ ਦਾ ਵਿਆਹ ਵਾਲਾ ਮਾਹੌਲ ਪੈਦਾ ਹੋ ਜਾਂਦਾ ਹੈ ਤੇ ਸਾਨੂੰ ਇਹ ਚੀਜ਼ ਜੋ ਕਰਦੇ ਆ ਤਾਂ ਸਾਨੂੰ ਬੜੇ ਉਤਸ਼ਾਹ ਨਾਲ ਅਸੀਂ ਜਿਹੜੇ ਨੌਜਵਾਨ ਜਿਹੜੇ ਮੂਹਰੇ ਲਾ ਕੇ ਬਜ਼ੁਰਗ ਜਿਹੜੇ ਸਾਡੇ ਨਾਲ ਖੜਦੇ ਨੇ, ਅਸੀਂ ਇਹਨਾਂ ਦੇ ਉਦਮ ਕਰਕੇ ਹੀ ਤਿਉਹਾਰ ਮਨਾਉਂਦੇ ਹਾਂ।
ਤੀਆਂ ਦਾ ਤਿਉਹਾਰ ਤੁਸੀਂ ਕਿੰਨੇ ਸਾਲਾਂ ਤੋਂ ਮਨਾ ਰਹੇ ਹੋ ਜੀ ਲਗਾਤਾਰ?
4 ਸਾਲਾਂ ਤੋਂ ਮਨਾ ਰਹੇ
ਹਾਂਜੀ, ਅਸੀਂ 4 ਸਾਲਾਂ ਤੋਂ ਮਨਾ ਰਹੇ ਹਾਂ।
ਆਏ ਸਾਲ ਇਸੇ ਤਰ੍ਹਾਂ ਹੀ ਧੂਮਧਾਮ ਨਾਲ ਮਨਾਇਆ ਜਾਂਦਾ?
ਹਾਂਜੀ, ਹਰ ਸਾਲ ਅਸੀਂ ਇਸੇ ਤਰ੍ਹਾਂ ਧੂਮਧਾਮ ਨਾਲ ਇਕੱਠੇ ਹੋ ਕੇ ਮਨਾਉਂਦੇ ਹਾਂ।
ਅਸੀਂ ਬੱਚਿਆਂ ਨੂੰ ਵੀ ਇਸ ਚੀਜ਼ ਲਈ ਜਾਗਰੂਕ ਕਰ ਸਕਦੇ ਹਾਂ ਆਪਦੇ ਪੰਜਾਬੀ ਕਲਚਰ ਲਈ। ਅਸੀਂ ਆਪਦੇ ਜਿਹੜੀਆਂ ਸੱਸਾਂ ਗੀਆਂ ਜਾਂ ਮਾਵਾਂ ਜਾਂ ਦਾਦੀਆਂ, ਉਹਨਾਂ ਤੋਂ ਬਹੁਤ ਕੁਝ ਸਿੱਖਿਆ ਗਾ ਤੇ ਅਸੀਂ ਕੁਝ ਹਿੱਸਾ ਜੋ ਥੋੜਾ ਬਹੁਤਾ ਸਾਡੇ ਕਲਚਰ ਦੇ ਵਿੱਚ ਸਾਡੇ ਹਿੱਸੇ ਆਇਆ ਗਾ, ਅਸੀਂ ਆਪਦੇ ਬੱਚਿਆਂ ਨੂੰ ਉਹ ਜ਼ਰੂਰ ਦੱਸਣਾ ਚਾਹੁੰਦੇ ਹਾਂ, ਸਿਖਾਉਣਾ ਚਾਹੁੰਦੇ ਹਾਂਗੇ। ਜੋ ਚੀਜ਼ਾਂ ਸਾਡੇ ਬੱਚੇ ਹੁਣ ਫੋਨਾਂ 'ਚ ਬਹੁਤ ਬਿਜ਼ੀ ਆ, ਉਹ ਫੋਨਾਂ ਬਾਰੇ ਬਹੁਤ ਨੌਲੇਜ ਰੱਖਦੇ ਆ, ਪਰ ਜਿਹੜਾ ਆਪਣਾ ਕਲਚਰ ਆ, ਪੰਜਾਬੀ ਆ, ਪਿਓਰ ਪੰਜਾਬੀ ਸ਼ਬਦ ਆ ਜਿਹੜੇ, ਉਹਨਾਂ ਤੋਂ ਵਿਛੜਦੇ ਜਾਂਦੇ ਆ। ਕੋਸ਼ਿਸ਼ ਕਰਦੇ ਆ ਵੀ ਉਹਨਾਂ ਨੂੰ ਪੰਜਾਬੀ ਦੇ ਨਾਲ ਜੋੜੀਏ, ਆਪਦੇ ਵਿਰਾਸਤ ਦੇ ਨਾਲ ਜੋੜੀਏ ਤੇ ਆਪਦੇ ਸੱਭਿਆਚਾਰ ਨਾਲ ਜੋੜੀਏ। ਇਸ ਕਰਕੇ ਕਿ ਅਸੀਂ ਇਹ ਚੀਜ਼ਾਂ ਨੂੰ ਕੋਸ਼ਿਸ਼ ਕਰਦੇ ਹਾਂ।
ਅਸੀਂ ਖੁਦ ਵੀ ਪੰਜਾਬੀ ਸੱਭਿਆਚਾਰ ਤੋਂ ਬਹੁਤ ਵਿਛੜ ਰਹੇ ਹਾਂ, ਪਿੱਛੇ ਰਹਿ ਗਿਆ ਸਾਡਾ ਪੰਜਾਬੀ ਸੱਭਿਆਚਾਰ ਬਹੁਤ, ਤਾਂ ਇਸ ਤਰ੍ਹਾਂ ਅਸੀਂ ਉਹਨੂੰ ਜਾਗਰੂਕ ਕਰ ਸਕਦੇ ਹਾਂ। ਅਸੀਂ ਖੁਦ ਵੀ ਫੋਨਾਂ 'ਚ ਬਹੁਤ ਬਿਜ਼ੀ ਰਹਿੰਦੇ ਹਾਂ, ਘਰਾਂ 'ਚ ਬਹੁਤ ਬਿਜ਼ੀ ਰਹਿੰਦੇ ਹਾਂ, ਤਾਂ ਇਸ ਤਰ੍ਹਾਂ ਬਹਾਨੇ ਨਾਲ ਅਸੀਂ ਸਾਰੇ ਇਕੱਠੇ ਹੁੰਦੇ ਹਾਂ। 8-10 ਦਿਨ ਅਸੀਂ ਤਿਆਰੀਆਂ ਕਰਦੇ ਹਾਂ, ਨੱਚਦੇ ਟੱਪਦੇ ਆ ਰੋਜ਼, ਤੇ ਲਾਸਟ ਦਿਨ ਅਸੀਂ ਇਸ ਤਰ੍ਹਾਂ ਬੜੀ ਧੂਮਧਾਮ ਨਾਲ ਪੰਜਾਬੀ ਕਲਚਰ ਨੂੰ ਸ਼ੋਅ ਕਰਦੇ ਹੋਏ ਪੰਜਾਬਣਾਂ ਬਣ ਕੇ ਅਸੀਂ ਇਸ ਤਰ੍ਹਾਂ ਤੀਆਂ ਮਨਾਉਂਦੇ ਹਾਂ। ਤੇ ਪਰਮਾਤਮਾ ਖੁਸ਼ੀਆਂ ਬਖਸ਼ੇ ਸਾਡੇ ਮੁਹੱਲੇ 'ਚ, ਅਸੀਂ ਹਰ ਸਾਲ ਇਸੇ ਤਰ੍ਹਾਂ ਇਦੋਂ ਵੀ ਵੱਧ ਚੜ੍ਹ ਕੇ ਤੀਆਂ ਮਨਾਉਂਦੇ ਰਹੀਏ, ਖੁਸ਼ੀਆਂ ਆਉਂਦੀਆਂ ਰਹਿਣ ਬਸ। ਧੰਨਵਾਦ ਜੀ ਬਹੁਤ ਬਹੁਤ।
ਇੱਕ ਵੀਰੇ, ਤੁਸੀਂ ਨੇ ਕੁਐਸਚਨ ਪੁੱਟ ਕੀਤਾ ਸੀਗਾ ਵੀ ਤੀਆਂ ਕਿਉਂ ਮਨਾਈਆਂ ਜਾਂਦੀਆਂ ਨੇਗੀਆਂ। ਪਹਿਲਾਂ ਲੋਕ ਤੀਆਂ ਮਨਾਉਂਦੇ ਹੁੰਦੇ ਸੀਗੇ ਵੀ ਜਿਹੜੇ ਕੁੜੀਆਂ ਸੀ ਉਹਨਾਂ ਦੇ ਵਿਆਹ ਹੋ ਜਾਂਦੇ ਹੁੰਦੇ ਸੀਗੇ, ਉਹ ਆਪਦੇ ਜਦੋਂ ਸਹੁਰੇ ਘਰ ਚਲੇ ਜਾਂਦੇ ਹੁੰਦੇ ਸੀ, ਉਹਨਾਂ ਪੇਕੇ ਘਰੇ ਆਉਣਾ ਹੁੰਦਾ ਸੀ, ਉਹ ਤੀਆਂ ਦੇ ਬਹਾਨੇ ਨਾਲ ਹੀ ਆਪਦੀ ਸਹੇਲੀਆਂ ਨੂੰ ਮਿਲਦੀਆਂ ਹੁੰਦੀਆਂ ਸੀਗੀਆਂ, ਤਾਂ ਕਰਕੇ ਤੀਆਂ ਮਨਾਈਆਂ ਜਾਂਦੀਆਂ ਸੀ। ਹੁਣ ਬੰਦ ਹੋ ਗਈਆਂ ਸੀਗੀਆਂ, ਦੁਬਾਰਾ ਦੁਬਾਰਾ ਫੇਰ ਹੁਣ ਇਹ ਚੱਲ ਰਹੀਆਂ ਨੇਗੀਆਂ। ਇਹਦਾ ਮਤਲਬ ਇਹ ਸੀ ਵੀ ਕੁੜੀਆਂ ਇਕੱਠੀਆਂ ਹੁੰਦੀਆਂ ਨੇ, ਸਹੇਲੀਆਂ ਨੂੰ ਮਿਲਦੀਆਂ, ਤਾਂ ਕਰਕੇ ਤੀਆਂ ਮਨਾਈਆਂ ਜਾਂਦੀਆਂ ਨੇਗੀਆਂ।
ਵੈਸੇ ਅਸੀਂ ਸਾਰੀਆਂ ਸਹੁਰੇ ਆਈ ਹੋਈਆਂ, ਸਾਡੀ ਕੋਈ ਪੇਕੇ ਨਹੀਂ ਹੈਗੀ। ਅਸੀਂ ਸਾਰੀਆਂ ਸਹੁਰੇ ਆਈਆਂ ਹੋਈਆਂ, ਸਾਰੀ ਸਹੁਰੇ 'ਚ ਤੀਆਂ ਮਨਾ ਰਹੇ ਹਾਂ। ਤੇ thank you ਸਾਡੀ ਫੈਮਿਲੀ ਦਾ, ਜਿਹੜੀਆਂ ਸਾਨੂੰ ਇੰਨਾ ਕੁ ਟਾਈਮ ਦਿੰਦੀਆਂ ਨੇਗੀਆਂ ਇੰਜੋਏ ਕਰਨ ਦਾ, ਹਨਾ? ਨਹੀਂ ਤਾਂ ਲੇਡੀਜ਼ ਐਵੇਂ ਘਰਾਂ 'ਚ ਹੀ ਰਹਿ ਜਾਂਦੀਆਂ ਨੇ। Thank you.
ਬਸ ਸਾਡੇ ਵਾਸਤੇ ਆਹ ਹਫ਼ਤਾ ਹੀ ਹੈ ਜੀ, ਹਫ਼ਤਾ ਸਾਡੇ ਵਾਸਤੇ ਨੱਚਣਾ, ਖੇਡਣਾ, ਹੱਸਣਾ, ਕੁੱਦਣਾ। ਕੰਮ ਤੋਂ ਵੇਹਲ ਮਿਲ ਜਾਂਦੀ ਹੈ 10 ਮਿੰਟ ਸਾਨੂੰ।
ਹਾਂਜੀ, ਜ਼ਰੂਰੀ ਹੈ। ਹਾਂ, ਸਹੀ ਹੈ, ਸਹੀ ਹੈ।
ਹਾਂਜੀ, ਆਹ ਹਫ਼ਤਾ ਸਾਡੇ, ਕੱਲ੍ਹ ਨੂੰ ਅਸੀਂ ਉਹੀ ਕੰਮਾਂ 'ਚ ਫੇਰ ਪੈ ਜਾਣਾ।
ਕੋਈ ਤਿਉਹਾਰ ਹੁੰਦਾ ਨਾ ਆਏ ਸਾਲ।
ਹਾਂ, ਕੱਲ੍ਹ ਤੋਂ ਬਿਜ਼ੀ ਲਾਈਫ ਉਸੇ ਤਰ੍ਹਾਂ ਉਸੇ ਸਾਰਾ।
ਚਾਹਾਂਗੀ ਕਿ ਇਸੇ ਤਰ੍ਹਾਂ ਹਰ ਮਹੱਲੇ ਵਿੱਚ ਤੀਆਂ ਦਾ ਫੰਕਸ਼ਨ ਹੋਣਾ ਚਾਹੀਦਾ ਹੈ, ਇਹ ਜ਼ਰੂਰੀ ਹੈ, ਤਾਂ ਜੋ ਅੰਦਰ ਬੈਠੇ ਬੈਠੇ ਸਾਰੀਆਂ, ਮਤਲਬ ਅਸੀਂ ਬੜਾ ਇਸੇ ਬਹਾਨੇ ਅਸੀਂ ਇਕੱਠੇ ਹੋ ਜਾਂਦੇ ਹਾਂ ਤੇ ਬੜੀ ਮੌਜ ਮਸਤੀ ਕਰਦੇ ਹਾਂ ਤੇ ਬੜਾ ਗਿੱਧਾ ਪਾ ਕੇ, ਬੋਲੀਆਂ ਪਾ ਕੇ ਬੜਾ ਇੰਜੋਏ ਕਰਦੇ ਹਾਂ। ਤੇ ਇਕੱਲੇ ਸਾਡੀਆਂ, ਮਤਲਬ ਅਸੀਂ ਇਕੱਲੀਆਂ ਔਰਤਾਂ ਹੀ ਨਹੀਂ ਸ਼ਾਮਲ ਇਹਦੇ ਵਿੱਚ, ਸਾਡੇ ਜੋ ਘਰ ਵਾਲੇ ਆ, ਵੀਰੇ ਆ, ਉਹਨਾਂ ਨੇ ਬੜਾ ਹੀ ਸਾਥ ਦਿੱਤਾ।
ਇਹਨਾਂ ਦੇ ਹਸਬੈਂਡ ਦਾ ਪੂਰਾ ਸਹਿਯੋਗ ਆ, ਦੋਨਾਂ ਨੇ ਬਹੁਤ ਸਾਡੀ ਮਦਦ ਕੀਤੀ ਆ। ਸਾਰਾ ਟੈਂਟ ਦਾ ਅਰੇਂਜਮੈਂਟ ਸਾਰਾ ਉਹਨਾਂ ਨੇ ਕੀਤਾ, ਡੈਕੋਰੇਸ਼ਨ ਦਾ ਸਾਡੇ ਨਾਲ ਬਹੁਤ ਬਹੁਤ ਉਹਨਾਂ ਨੇ ਕੀਤਾ।
ਹਾਂਜੀ, ਸਾਡੇ ਵੀਰ ਜੀ ਉਹਨਾਂ ਦਾ ਤੇ ਸਾਰਿਆਂ ਦੇ ਘਰ ਵਾਲੇ, ਵੀਰ ਜੀ, ਅੰਕਲ ਹੋਣੀ, ਸਭ ਨੇ ਬੜੀ ਹੈਲਪ ਕੀਤੀ ਹੈ।
ਉਹਨਾਂ ਦਾ ਅਸੀਂ ਕਰਦੇ ਹਾਂ ਬਹੁਤ ਜ਼ਿਆਦਾ ਹੀ। ਜਿਹੜਾ ਅਸੀਂ ਤੀਆਂ ਦਾ ਕੀਤੀ ਆ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। Thank you so much.